ਬੇਸਿਕਲੀ ਡੀਜੀ ਸਾਹਿਬ ਦੀਆਂ ਡਿਰੈਕਸ਼ਨ ਦੇ ਨਾਲ ਜਿਹੜੇ ਜਿੰਨੇ ਸੀਨੀਅਰ ਅਫਸਰ ਨੇ ਸਾਰੇ ਫੀਲਡ ਚ ਜਾ ਕੇ ਆਪਣੀਆਂ ਪ੍ਰਪੇਅਰਨੈਸ ਚੈੱਕ ਕਰ ਰਹੀ ਹੈ ਤੇ ਆਪਣੀਆਂ ਟੀਮਸ ਨੂੰ ਮੋਟੀਵੇਟ ਕਰ ਲਈ ਇਹਨਾਂ ਦੀ ਪ੍ਰਪੇਅਰਨੈਸ ਕਰਨ ਲਈ ਇਹਨਾਂ ਦੀ ਸਟਾਕ ਟੇਕਿੰਗ ਕਰ ਲਈ ਕਿ ਇਹਨਾਂ ਕੋਲ ਜਿਹੜੇ ਇਕੁਪਮੈਂਟ ਹੈਗੇ ਆ ਜਾਂ ਮੈਨਪਰ ਹੈਗੀ ਆ ਉਹਨਾਂ ਨੂੰ ਕਿਦਾਂ ਅਪਰੂਵ ਕੀਤਾ ਜਾ ਸਕਦਾ ਉਹਦੇ ਰਿਗਾਰਡਿੰਗ ਵੀ ਸਾਰੇ ਪੰਜਾਬ ਦੇ ਸੀਨੀਅਰਸ ਜਾ ਰਹੇ ਨੇ ਤੇ ਉਸੇ ਲਈ ਮੇਰੀ ਡਿਊਟੀ ਲਈ ਸੀ ਹਮ ਸਾਥ ਨੂੰ ਉਸ ਕਰਕੇ ਅਸੀਂ ਥਾਣੇ ਚੈੱਕ ਕਰਕੇ ਆਏ ਆ ਤੇ ਨਾਲ ਜਿਹੜੇ ਹਾਈ ਟੈਕਨੋਲੋਜੀ ਦਿੱਤੇ ਆ ਉਹ ਸਟੇਸ਼ਨਸ ਪੂਲ ਸਾਇੰਸ ਤੇ ਬਾਕੀ ਮੀਟਿੰਗਸ ਕਰ ਰਹੇ ਆ ਆਪਣੇ ਇੰਕਸਪੈਕਟ ਅਫਸਰ ਜਵਾਨਾ ਦੇ ਐਸਐਸਓ ਜਵਾਨਾ ਸਰ ਵਿਸ਼ੇਤਮਿਕ ਜੋ ਅਟੈਕ ਹੋਇਆ ਨੇ ਥਾਣਿਆਂ ਤੇ ਸਰ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਔਰ ਉਹਦੀ ਉਸ ਟੋਟੀ ਵਾਸਤੇ ਥਾਣੇ ਉੱਤੇ ਕਿਹਾ ਜਾ ਰਿਹਾ ਵੀ ਜਾਲੀ ਗੈਟ ਲਗਾਈ ਜਾ ਰਹੀ ਹੈ ਨਾਲ ਸਰ ਦਾ ਵੀ ਬੜਾ ਦੁਖੀ ਜਾ ਰਿਹਾ ਹੈ ਕਿ ਕਿਉਂ ਥਾਣੇ ਨੂੰ ਪਰ ਨਾਗਰਿਕ ਕੀਤਾ ਜਾ ਰਿਹਾ ਹੈ ਸਰ ਪਰ ਫਲਾ ਸਭਿਆਨ ਦਾ ਰਸਤ ਲੱਗਦਾ ਕਿੰਨੀਆਂ ਕੰਪਨੀਆਂ ਲਗਾਈਆਂ ਨੇ ਔਰ ਕਿਹੜੇ ਕਿਹੜੇ ਅੰਮ੍ਰਿਤਸਰ ਦੇ ਸੋਸਿਟੀ ਚ ਹੋ ਰਿਹਾ ਸਾਇਪਣਾ ਕੁਝ ਨਹੀਂ ਹੈਗਾ ਆਪਣੇ ਲੋਕਲ ਫੰਕਸ਼ਨ ਮੇਨ ਫੰਕਸ਼ਨ ਤਾਂ ਸ਼ਿਮਸਾਬੋ ਤਫਰੀਦ ਕੋਟੀ ਹੋ ਰਿਹਾ ਲੇਕਿਨ ਕਿਉਂਕਿ 26 ਜਨਵਰੀ ਹੈ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਜਿਹੜਾ ਰਿਪਬਲਿਕ ਡੇ ਹੈ ਸੋ ਇਸ ਕਰਕੇ ਅਟੈਂਪੋਰਰੀ ਦੱਟ ਵੀ ਹੈਵ ਟੂ ਇਨਹਾਂਸ ਦ ਸਿਕਿਉਰਟੀ ਫਾਰ ਦ ਪਰਟ ਹੁਦ ਲਈ ਸਾਰੇ ਡਿਪਲੋਮੈਟ ਹੋ ਕੇ ਕਰੀ ਲਈ ਦੀ ਹੈ ਇਹ ਤਾਂ ਪਹਿਲਾਂ ਵੀ ਕਰਦੇ ਰਹੇ ਹਾਂ ਤੇ ਜਿਹੜੇ ਸਾਰੇ ਫੀਲਡ ਆਫਸਰ ਨੇ ਉਹਦੇ ਆ ਦੇਖਣ ਤੋਂ ਦੰਡ ਹੋ ਸਕਦਾ ਸ਼ੁੱਡ ਮੀ ਨੋ ਪ੍ਰੋਬਲਮ ਇਹ ਤੁਸੀਂ ਪੁੱਛ ਰਿਹਾ ਸੀ ਅਟੈਕਸ ਦਾ ਠਾਣਾ ਤੇ ਜੀ ਪੁਲਿਸ ਨੇ ਕਿਹਾ ਸੀ ਉਹ ਉਹ ਉਹਦੇ ਰਿਗਾਰਡਿੰਗ ਨਾ ਪੁਲਿਸ ਦੇ ਦਰਾਈ ਅਲਰਟ ਨਾ ਹੋ ਤੇ ਜਿਹੜੀ ਹੈਗੀ ਉਹ ਟਾਰਗੇਟ ਹਾਰਨਿੰਗ ਵੀ ਕਰ ਦਿੱਤੀ ਗਈ ਹੈ ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਟੀ ਦੀ ਭਾਵਨਾ ਆ ਜਾਵੇ ਤੇ ਨਾਲ ਹੀ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਇਹ ਗੈਂਗਸਟਰਸ ਨਾ ਸਮਬੀ ਦੇ ਵਾਂਟਸ ਟੂ ਸਿਕਿਉਰ ਦਾ ਪਬਲਿਕ ਟੂ ਐਕਸਟ੍ਰੈਕਟ ਦਾ ਸੋਸ਼ਲ ਨੋਲੈਜ ਸੋ ਦੈਟ ਇਜ਼ ਵਾਈ ਦੇ ਵਾਂਟ ਟੂ ਕ੍ਰੀਏਟ ਐਨ ਅਪਰੇਸ਼ਨ ਔਨ ਦਾ ਪਬਲਿਕ ਪਰੇਸ਼ਾਨ ਉਹਨੂੰ ਕਾਊਂਟਰ ਕਰ ਹੀ ਰਹੇ ਆ ਤੁਸੀਂ ਦੇਖਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਬਾਰਡਰ ਰੇਂਜ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਸਰ ਪੰਜਾਬ ਦੇ ਵਿੱਚ ਵੀ ਔਰ ਜਿੱਥੇ ਵੀ ਕਿਤੇ ਇਹਨਾਂ ਨੇ ਓਵਰਬਾਰਗਾਂ ਦੀ ਕੋਸ਼ਿਸ਼ ਕੀਤੀ ਉਹਤੇ ਰਿਸਟਰ ਜਿਸਟਰ ਕਰਕੇ ਲੀਗ ਕਲੈਕਸ਼ਨ ਵੀ ਹੋਇਆ ਹੈ ਸਰ ਇਹ ਕਿਤੇ ਵੀ ਕਿਤੇ ਤਾਂ ਕਾਜੀਗ੍ਰਾਮ ਦੇ ਵਿੱਚ ਜਿਹੜੀ ਇਹਦੀ ਪਬਲਿਕ ਦੀ ਪਲੇਸ ਤੇ ਕਿਹ ਤਰ੍ਹਾਂ ਦੀ ਅਲਗ ਅਲਗ ਦਿੱਕਤਾਂ ਹੋਈਆਂ ਤੇ ਇਦਾਂ ਦੀ ਜਿੱਥੇ ਵੀ ਇਹ ਕਲਚਰ ਪ੍ਰੋਗਰਾਮਸ ਹੁੰਦੇ ਰਿਗਾਰਡਿੰਗ ਪਬਲਿਕ ਪਲੇਸ ਤੇ ਉਸ ਦੇ ਰਿਗਾਰਡਿੰਗ ਕੀ ਕੀ ਸਿਕਿਉਰਿਟੀ ਸਿਸਟਮ ਜਿਹੜਾ ਹੈ ਇਦਾਂ ਦੇ ਗਰਾਊਂਡ ਦੇ ਵਿੱਚ ਕਿੰਨਾ ਸ਼ੂਟ ਵਾਲੇ ਕਰ ਉਹ ਬੇਸਿਕਲੀ ਤਾਂ ਉਹ ਕੁਸ਼ਰ ਸਾਹਿਬ ਦੇਖ ਰਹੇ ਹੋਣਗੇ ਜਿਸ ਨਾਲ ਬੇਸਾਰਾ ਆਰੀ ਵਾਗ ਆ ਰਹੀ ਵੋ ਬੇਸਿਕਲੀ ਤਾਂ ਸਾਰਾ ਕੁਸ਼ਾ ਨੂੰ ਦੇਖਣਾ ਹੀ ਪੈਂਦਾ ਹੋਵੇ ਕਿਉਂਕਿ ਐਕਸੈਸ ਕੰਟਰੋਲ ਨਾ ਐਂਟੀ ਸਾਈਟਰ ਚੈਕਿੰਗ ਐਂਡ ਐਡਵਾਂਸ ਸਕਿਉਰਟੀ ਲਾਈਜ਼ਨ ਅਸੀਂ ਇਤਨਾ ਚੀਜ਼ਾਂ ਤੇ ਕੰਮ ਕਰਦੇ ਆ ਤਾਂ ਕਿ ਕੋਈ ਗਲਤ ਆਦਮੀ ਉੱਥੇ ਆ ਕੇ ਨਿਊਸੈਂਸ ਕ੍ਰੀਏਟ ਨਾ ਕਰ ਪਾਵੇ ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰਦੇ ਨਾ ਤਾਂ ਇਹਦੇ ਵਿੱਚ ਕੋਈ ਆਗੇ ਖਲਣ ਨਾ ਪਾ ਸਕੇ ਸਰੇ ਕੀੜਾ ਅਤਵਾ ਦੀ ਹਮੇਰੀ ਸ਼ੰਕਾ ਚਿਤਾਈ ਜਾ ਰਹੀ ਹੈ 24 ਜਨਵਰੀ ਦੇ ਖਾਸ ਤੌਰ ਤੇ ਪੀਪਾੜ ਬਾਰੇ ਕਿ ਜਿਹੜੇ ਸਤਪੂਤ ਤੇ ਸਾਰੇ ਸਾਰੇ ਪਾਸੇ ਸਤਾਨੀ ਤੁਸੀਂ ਦੇਖੋਗੇ ਪੀਪਾੜੇ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜੈਂਸ ਵਧੀ ਹੋਈ ਆ ਰਿਪੀਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ ਐਂਡ ਇੰਟੈਲੀਜੈਂਸ ਆਲਸੋ ਬੀਨ ਗੀਅਰਡ ਅਪ ਫਾਰ ਥੈਟ ਵੀ ਆਰ ਪ੍ਰੇਪੇਅਰ ਫਾਰ ਥੈਟ ਚੈਲੇਂਜਸ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ ਕੋਈ ਕੋ ਸਪੈਸ਼ਲ ਨਹੀਂ ਹੈ ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹਾ 15 ਗਾਹ ਦਾ 26 ਜਨ ਵੀ ਆਉਂਦੀ ਹੈ ਥੋੜੀ ਲੱਟਣਾ ਸਿਸ ਕਰਕੇ ਵਧਾਦੀ ਦੀ ਕਿਉਂਕਿ ਬੜਾ ਬਾਸ਼ ਕਈ ਹੰਦਾ ਇਹਨੂੰ ਕੋ ਡਿਸਟਰਬ ਨਹੀਂ ਕਰ ਪਾਉਂਦੇ ਖਾਸ ਕਰਕੇ ਸਰ ਤੁਸੀਂ ਬਾਰਡਰ ਏਰੀਆ ਨਾਲ ਜੁੜੇ ਹੋਏ ਹੋ ਜੀ ਤੇ ਬਾਰਡਰ ਏਰੀਆ ਸਾਰਾ ਸਟਾਫ ਦਾ ਲੇ ਕੋ ਬਾਰਡਰ ਏਰੀਆ ਤੇ ਚੈਲੰਜ ਤਾਂ ਹੁੰਦਾ ਹੀ ਆ ਬਿਕਾਜ਼ ਵੀ ਹੈ ਪਾਕਿਸਤਾਨ ਬਾਰਡਰ ਅਲੋਂਗ ਲੌਂਗ ਬਾਰਡਰ ਓਵਰ ਹੇਅਰ ਤੋ ਜਿਹੜਾ 500 ਕਿਲੋਮੀਟਰ ਦਾ ਬੋਰਡ ਹੈ ਇਹਦੇ ਯੂ ਪਲੱਗ ਕੀਤਾ ਨਹੀਂ ਜਾ ਸਕਦਾ ਥੋੜੀ ਬਹੁਤੀ ਇਨਫਿਲਟ੍ਰੇਸ਼ਨ ਆਨ ਦਾ ਤੁਸੀਂ ਦੇਖਿਆ ਨਵੀਂ ਟੈਕਨੋਲੋਜੀ ਡਰੋਨਸ ਹੁਣੇ ਛੱਡਨੇ ਸ਼ੁਰੂ ਕੀਤੇ ਨੇ ਉਹਦੇ ਨਾਲ ਨਰਕੋਟਿਕਸ ਭੇਜ ਦਿੰਦੇ ਨੇ ਔਰ ਵੈਪਰਸ ਭੇਜ ਦਿੰਦੇ ਨੇ ਤੋ ਚੈਲੰਜ ਤਾਂ ਸਦਾ ਹੀ ਰਹੇਗਾ ਕਿਉਂਕਿ ਯੂ ਕੈਨ ਨੋਟ ਚੇਂਜ ਯਰ ਨੇਬਰਸ ਫਾਦਰ ਮੈਡੋ ਤੋ ਇਥੇ ਦੀ ਫੋਰਸ ਨੂੰ ਜ਼ਿਆਦਾ ਅਲਰਟ ਹੋਣਾ ਪੈਂਦਾ ਥੈਟ ਇਜ਼ ਵਾਈ ਬੀ ਆਰ ਗੋਇੰਗ ਰਾਊਂਡ ਐਂਡ ਸੁਪਰਵਾਈਜ਼ਿੰਗ ਦ ਪਸੰਦ ਚੈਲੰਜ ਬਤਨ ਕਿ ਨਸ਼ਾ ਤਸਕਰ ਕਿ ਨਾਰਗੇਨਸਟਰ ਨਾਲ ਆਤਬੋਰ ਕਿਤੇ ਨੇ ਜਿਹੜਾ ਕੀ ਇਹਨਾ ਚੈਲੰਜ ਹਰ ਗਿਆ ਪੁਲਿਸ ਚ ਚੈਲੰਜ ਤੇ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ ਵੀ ਆ ਵੀਰ ਵੀ ਡੀਲਿੰਗ ਟੂ ਰਾਈਟ ਫਰਮ ਦਾ ਡੇਜ਼ ਆਫ ਟੈਰਰ ਇਜ਼ অলਸੋ ਇਹ ਤੁਸੀਂ ਦੇਖੋ 80s ਦੇ ਵਿੱਚ 90s ਦੇ ਵਿੱਚ ਵੀ ਇਹੀ ਪੰਜਾਬ ਪੁਲਿਸ ਹੈ ਜਿਹਨੇ ਇਹ ਜਿਹੜੀ ਚੈਲੰਜ ਹੈ ਇਹਨੂੰ ਖਤਮ ਕੀਤਾ ਸੀਗਾ ਅੰਬੀਅਰ ਕੈਪੀਟਲ ਆਫ ਡਰਿੰਗ ਦਾ ਸੇਮ ਰਾਈਟ ਨਾਉ ਆਲਸੋ ਪਰ ਬੈਠੇ ਜਿਹੜੇ ਵਿਦੇਸ਼ ਵਿੱਚ ਨੇ ਸਰ ਉਹ ਹਮਲੇ ਕਰਵਾ ਰਹੇ ਨੇ ਉਹਨਾਂ ਤਾਈਂ ਪਹੁੰਚ ਕਰ ਸਕਦਾ ਬਿਲਕੁਲ ਸਰ ਦੇ ਉਹਤੇ ਐਕਸਟਰਾਡੀਸ਼ਨ ਜਾਂ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਜਿਹਨਾਂ ਘਾਟੀਆਂ ਹੈਗੀਆਂ ਉਹ ਤਾਂ ਚੱਲ ਹੀ ਰਹੀਆਂ ਨੇ ਰੈਡ ਕਾਰਨ ਨੋਟਿਸ ਐਂਡ ਆਲ ਦੈਟ ਇਜ਼ ਬੇਸਿਕਲੀ ਵੀ ਆਰ ਲੀਗਲ ਪੀਪਲ ਐਂਡ ਵੀ ਹੈਵ ਟੂ ਗੋ ਫॉर द ਲੀਗਲ ਵੇਸ ਓਨ ਉਹ ਜਿਹੜੇ ਥੋੜੇ ਜਿਹਾ ਟਾਰਡੀ ਹੁੰਦੇ ਨੇ ਥੋੜੇ ਲੰਬੇ ਹੁੰਦੇ ਨੇ ਲੇਕਿਨ ਵੀ ਅਸੀਂ ਪਸੂ ਕਰ ਰਹੇ ਹਾਂ ਉਸੇ ਜੀ ਦ੍ਰੋਨ ਐਕਟੀਵਿਟੀ ਨੂੰ ਰੋਕਣੀ ਕੋਈ ਨਹੀਂ ਕੋਈ ਨਾ ਕਿਹਾ ਰਿਹਾ ਹੈ ਡ੍ਰੋਨ ਵੀ ਆਲਸੋ ਅਪਗ੍ਰੇਡ ਅਕੋਰਡਿੰਗ ਟੂ ਦ ਰਿਕਵਾਇਰਮੈਂਟਸ ਆਫ ਦ ਫੀਲਡ ਇਸੇ ਕਰਕੇ ਹੁਣ ਤੁਸੀਂ ਦੇਖਿਆ ਹੋਣਾ ਇਹਨਾਂ ਦੀ ਐਕਟੀਵਿਟੀ ਘਟੀ ਹੋਈ ਹੈ ਕਿਉਂਕਿ ਸਿਵਲ ਇੰਟੈਲੀਜੈਂਸ ਏਜੰਸੀ ਨਾਲ ਰਲ ਕੇ ਅਸੀਂ ਬੀਐਸਐਫ ਨਾਲ ਰਲ ਕੇ ਇੱਕ ਇੱਕ ਪਲਾਨ ਬਣਾਉਣੇ ਹੁੰਦੇ ਆ ਤਾਂ ਕਿ ਇਹਨਾਂ ਨੂੰ ਨਿਊਟਰਲਾਈਜ਼ ਕੀਤਾ ਜਾ ਸਕੇ ਇਸ ਇੱਕ ਕਲੈਕਟਿਵ ਥ੍ਰੈਟ ਫਾਰ ਆਲ ਏਜੰਸੀ ਸੋ ਵੀ ਆਰ ਔਨ ਦਾ ਸੇਮ ਪੇਜ ਸਰ ਇਫ ਯੂ ਟਾਕ ਅਬਾਊਟ ਦ ਮੋਸਟ ਕਰਾਊਡਿਡ ਏਰੀਆ ਸੱਚ ਐਸ ਰੇਲਵੇ ਸਟੇਸ਼ਨ ਬੱਸ ਸਟੈਂਡ 에ਅਰਪੋਰਟ ਸੋ ਹੂ ਸੋ ਯੂ ਵਾਂਟ ਟੂ ਅਟੈਕ ਦੇ ਜਸਟ ਫਾਈਂਡ ਆਊਟ ਸੱਚ ਓਕੇਜਨਸ ਲਾਈਕ ਦ ਪਬਲਿਕ ਡੇ ਇੰਡੀਪੈਂਡੈਂਸ ਡੇ অর ਆਲ ਅਦਰ ਸਪੈਸ਼ਲ ਓਕੇਜਨਸ ਸੋ ਵਾਟ ਆਰ ਦ ਸਿਕਿਉਰਿਟੀ ਸਿਸਟਮਸ ਵਿਚ ਆਰ ਅਰੇਂਜਡ ਔਨ ਦਿਸ ਕਰਾਊਡਿਡ ਏਰੀਆ ਸਪੈਸ਼ਲੀ we we go for the preventive measures and all that basically the initial life the other party only they have to choose the time venue and the target so we go for the prevention of that in case it happens then we go for the kill or matter we have to go for the detection and all that what the question asked so some decisive battery it can't control fast to deal at the target RC the which which the nojwan only ਬੇਸਿਕਲੀ ਜਿਹੜੀ ਬੈਕਗ੍ਰਾਉਂਡ ਹੁੰਦੀ ਹੈ ਨਾ ਇਹਦੇ ਗੈਂਗਸਟਰ ਦੇ ਜੇ ਸੀਰੀਅਲ ਦਾ ਹੁੰਦਾ ਨੇਚਰਲੀ ਦੇ ਵੈਲ ਵਸਟ ਵਿਦ ਦਾ ਟੋਪੋਗ੍ਰਾਫੀ ਐਂਡ ਦਾ ਜੀਓਗ੍ਰਾਫੀ ਆਫ ਦੈਟ ਏਰੀਆ ਸੋ ਦੇ ਹੈਵ ਅ ਕਨੈਕਸ਼ਨ ਆਲਸੋ ਸੋ ਦੇ ਵਾਂਟ ਟੂ ਯੂਟਿਲਾਈਜ਼ ਦਾ ਟੈਲੈਂਟ ਦੇਅਰ ਓਨਲੀ ਫਾਰ ਦੈਟ ਮੈਟਰ ਸੋ ਦੈਟ ਇਜ਼ ਵਨ ਆਫ ਦਾ ਰੀਜ਼ਨਸ ਸੋ ਬੋਰਡਰ ਤੇ ਕੋਈ ਐਂਟੀਡੋਨ ਸਿਸਟਮ ਬਾਰੇ ਵੀ ਗੱਲਬਾਤ ਚੱਲਦੀ ਹੈ ਨਹੀਂ ਉਹਦੇ ਚ ਇਸ ਤਰ੍ਹਾਂ ਕਿ ਉਹ ਦੀਸ ਆਰ ਸੀਕ੍ਰੇਟ ਥਿੰਗਸ ਫਾਰ ਦੈਟ ਮੈਟਰ ਵੀ ਕੈਨਟ ਐਕਸਪੋਜ਼ ਇਟ ਟੂ ਦਾ ਜਨਰਲ ਪਬਲਿਕ ਬੇਸਿਕਲੀ ਵੀ ਕਮ ਅਪ ਵਿਦ ਦਾ ਸੋਲੂਸ਼ਨਸ ਬਾਰੇ ਵਿਦ ਦਾ ਥ੍ਰੈਟ ਕਿ ਜਿਹੜੇ ਗ੍ਰਨੇਡ ਹਮਲੇ ਜਿਹੜੇ ਹੋਥੀ ਹੋ ਰਹੇ ਨੇ ਇਹ ਸਰਦੀ ਜਿਹੀ ਲੈਣੀ ਹੈ ਵੀ ਇੰਨੇ ਇਤਨਾ ਜ਼ਿਆਦਾ ਡੈਸਟੈਕਟਿਵ ਕਿ ਮੱਝੇ ਦੇ ਵਿੱਚ ਨਹੀਂ ਨਹੀਂ ਮੈਂ ਉਹ ਵੀ ਦੱਸ ਕੇ ਹਟਿਆ ਮੈਡਮ ਨੇ ਪੁੱਛਿਆ ਸੀਗਾ ਕਿ ਜਿਹੜਾ ਅਟੈਕਰ ਹੈ ਉਹਨੇ ਟਾਈਮ ਦੇਂਦੀਆਂ ਤੇ ਟਾਰਗੇਟ ਖੁਦ ਹੀ ਚੂਜ਼ ਕਰਨਾ ਹੁੰਦਾ ਨਾ ਸਾਡੀ ਤਾਂ ਕੋਈ ਸਲਾਹ ਲੈਣੀ ਨਹੀਂ ਨਾ ਤੁਹਾਡੀ ਸਲਾਹ ਲੈਣੀ ਬੇਸਿਕਲੀ ਉਹ ਜਿੱਥੇ ਵੀ ਉਹ ਡਿਸਾਈਡ ਕਰਦਾ ਹੈਗਾ ਵੀ ਹਾ ਟੂ ਰਿਸਪੌਂਡ ਟੂ ਥੈਟ ਥੈਟ ਇਜ਼ ਥਿੰਗ ਸਾਰੇ ਰਿਪਬਲਿਕ ਡੇਸ ਬੀਸਿਕਲੀ ਦ ਮੋਸਟ ਸਸਪੀਸ਼ੀਅਸ ਐਂਡ ਮੈਚੂਰ ਰੈਡਸ ਸਪੈਸ਼ਲ ਓਕੇਜਨ ਫਾਰ ਆਲ ਦਾ ਇੰਡੀਅਨ ਸਪੈਸ਼ਲੀ ਰਿਪਬਲਿਕ ਡੇ ਐਂਡ ਇੰਡੀਪੈਂਡੈਂਸ ਡੇ ਸੋ ਵਟ ਮੈਸੇਜ ਵੁੱਡ ਯੂ ਲਾਈਕ ਟੂ ਗਿਵ ਟੂ ਆਲ ਦਾ ਇੰਡੀਅਨਸ ਐਂਡ ਟੂਡੇ ਈਵਨ ਥੇਰ ਇਜ਼ ਅ ਵੀਕ ਜੇ ਛੋਟੀ ਦੀਵਾਲੀ ਸੇ ਤੁਰੀ ਸੋ ਵਟ ਮੈਸੇਜ ਵੁੱਡ ਯੂ ਲਾਈਕ ਟੂ ਗਿਵ ਟੂ ਆਲ ਦਾ ਇੰਡੀਅਨਸ ਰਿਗਾਰਡਿੰਗ 22nd ਐਂਡ 26th ਮੈਸੇਜ ਤਾਂ ਇਹੋ ਹੀ ਆ ਜੀ ਕਿ ਦੇਖੋ ਵੀ ਆਰ ਪਬਲਿਕ ਸਰਵੈਂਟਸ ਅਸੀਂ ਤੁਹਾਡੇ ਲਈ ਕੰਮ ਕਰਦੇ ਆਂ ਤੁਸੀਂ ਸਾਡੇ ਲਈ ਕੰਮ ਕਰਦੇ ਹੋ ਵੀ ਸ਼ੁੱਡ ਹੈਵ ਅ ਸਿੰਬਾਇਓਟਿਕ ਰਿਲੇਸ਼ਨਸ਼ਿਪ ਲੈਸ ਹੈਲਪ Eਚ ਅਦਰ ਸਾਰੇ ਬੰਦੇ ਸਤਰਕ ਰਹਿਣ ਦੇਖੋ ਪੰਜਾਬ ਪੁਲਿਸ 80000 ਹੈ ਇਹ ਸਾਰੇ ਪੰਜਾਬ ਦੇ ਨਿਵਾਸੀ ਸਾਰੇ ਅੱਖਾਂ ਖੋਲ ਕੇ ਆਲਾਦਵਾਲਾ ਦੇਖਣਾ ਸਾਰਾ ਸਤਰਕ ਹੋ ਜਾਣਾ ਤੇ ਅਸੀਂ 2.5 ਕੋੜ ਕਨਸਟੇਬਲ ਬਣ ਜਾਾਂਗੇ ਸੋ ਇਟ ਇਜ਼ ਬੈਟਰ ਦ ਬੀ ਹੈਲਪ Eਚ ਅਦਰ ਸਾਰਿਆਂ ਨੂੰ ਰਿਸਪੌਂਸਿਬਿਲਟੀ ਨਾਲ ਕੰਮ ਕਰਨਾ ਚਾਹੀਦਾ ਕਿਉਂਕਿ ਡੈਮੇਜ ਕੱਲਾ ਪੁਲਿਸ ਦਾ ਨਹੀਂ ਹੋਣਾ ਜਾਂ ਪਬਲਿਕ ਦਾ ਨਹੀਂ ਹੋਣਾ ਆਪਣਾ ਸਾਰਿਆਂ ਦਾ ਹੀ ਹੈ ਸੋ ਆਓ ਸਾਰੇ ਰਲ ਕੇ ਕਲੈਕਟਿਵਲੀ ਜਿਹੜੀ ਇਹ ਸਿਕਿਉਰਿਟੀ ਸੈਟਅਪ ਨੂੰ ਔਰ ਰਿਫਾਈਨ ਕਰੀਏ ਵਧਾਈਏ ਸਾਰੇ ਸਟੈਪ ਕਰੀਏ ਤਾਂ ਕਿ ਕੋਈ ਵੀ ਅੰਸ਼ਾ ਵੀ ਘਟਣਾ ਨਾ ਵਾਪਸ ਸਕੇ ਤੇ ਅਸੀਂ ਆਪਣੇ ਜਿਹੜੇ ਦੇਸ਼ ਦਾ ਐਡਾ ਵੱਡਾ ਇਹ ਫੰਕਸ਼ਨ ਹੈਗਾ ਰਿਪਬਲਿਕ ਡੇ ਵਾਲਾ ਇਹਨੂੰ ਚੰਗੀ ਤਰ੍ਹਾਂ ਨਾਲ ਮਿਲ ਕੇ ਸੈਲਿਬ੍ਰੇਟ ਕਰ ਪਾਈਏ थैंक यू थैंक यू ਅਜੋ Thank you, Thank you. Thank you. Thank you. Thank you.